ਬਹੁਤ ਜ਼ਿਆਦਾ ਖਤਰਨਾਕ ਆ।
ਕਾਰਨ?
ਕਾਰਨ ਕੀ ਹੈ ਕਿ ਬਈ ਜਿਹੜੇ ਮੁਸਲਿਮ ਨੇ, ਮੁਸਲਿਮ ਭਾਈ, ਦੇਖੋ, ਮੈਂ ਕਿਸੇ ਧਰਮ ਨਾਲ ਮੇਰਾ ਵਿਰੋਧ ਨਹੀਂ ਆ, ਕਿਸੇ ਵੀ ਧਰਮ ਨਾਲ ਮੇਰਾ ਵਿਰੋਧ ਨਹੀਂ ਹੈ, ਪਰ ਜਿਹੜਾ ਅਵੈਧ ਤਰੀਕੇ ਨਾਲ ਮੇਰੇ ਭਾਰਤ 'ਚ ਘੁਸਿਆ, ਭਾਰਤ 'ਚ ਆਇਆ, ਉਹਦੇ ਨਾਲ ਮੇਰਾ ਵਿਰੋਧ ਆ। ਜਿਹੜੇ ਮੁਸਲਿਮ ਸਾਡੇ ਹਿੰਦੁਸਤਾਨ ਦੇ ਨੇ, ਉਹ ਸਾਡੇ ਭਰਾ ਨੇ। 1250 ਸਾਲ ਪਿੱਛੇ ਜਾਂਦੇ ਆ ਤੇ ਮੁਸਲਿਮ ਤਾਂ ਕੋਈ ਨਹੀਂ ਸੀ ਭਾਰਤ ਵਿੱਚ। ਜਦੋਂ ਮੁਸਲਿਮ ਆਏ, ਉਸ ਤੋਂ ਬਾਅਦ ਉਹਨਾਂ ਨੇ ਧਰਮ ਪਰਿਵਰਤਨ ਕਰਾਇਆ। ਸਾਰਿਆਂ ਨੂੰ ਪਤਾ ਹੈ, ਸਾਰਾ ਇਤਿਹਾਸ ਗਵਾਹ ਆ ਕਿ ਧਰਮ ਪਰਿਵਰਤਨ ਹੁੰਦਾ ਗਿਆ, ਉਹ ਜਨੇਊ ਸਾੜਦੇ ਸੀ। ਬਸ ਸਿਰਫ ਉਹ ਮੁਸਲਿਮ ਬਣ ਚੁੱਕੇ ਸੀ ਤੇ ਉਹਨਾਂ ਨੂੰ ਵਾਪਸੀ ਦਾ ਕੋਈ ਰਸਤਾ ਨਹੀਂ ਮਿਲਿਆ, ਜਿਹਦੇ ਕਰਕੇ ਮੁਸਲਿਮ ਹਿੰਦੁਸਤਾਨ 'ਚ ਜ਼ਿਆਦਾ ਵੱਧ ਗਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TODAY VISION PUNJAB ਤੇ ਮੈਂ ਹਾਂ ਧਿਆਨ ਚੰਦ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਆਬਾਦੀ ਤੇ। ਤੇ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਲਖਵਿੰਦਰ ਸਿੰਘ ਬਚਨ ਜੀ, ਜਿਹੜੇ ਕਿ ਵਿਰਸਾ ਸੰਭਾਲ ਮੰਚ ਤੋਂ ਨੇ, ਔਰ ਕੀ ਕਹਿਣਾ ਉਹਨਾਂ ਦਾ ਆਬਾਦੀ ਦੇ ਉੱਪਰ, ਜਾਣ ਲੈਂਦੇ ਹਾਂ ਉਹਨਾਂ ਨਾਲ ਗੱਲਬਾਤ ਕਰਕੇ। ਲਖਵਿੰਦਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਚੈਨਲ ਤੇ ਜਿਹੜੇ ਤੁਹਾਡੇ ਸਬਸਕ੍ਰਾਈਬਰ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ।
ਲਖਵਿੰਦਰ ਜੀ, ਚਰਚਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬਹੁਤ ਹੀ ਜਿਹੜੀ ਅਹਿਮ ਗੱਲ ਹੈ ਔਰ ਕਾਫੀ ਹੈਰਾਨੀ ਵਾਲੀ ਗੱਲ ਹੈ, ਚਰਚਾ ਵਾਲੀ ਗੱਲ ਹੈ ਕਿ ਦੇਸ਼ ਦੀ ਜਿਹੜੀ ਆਬਾਦੀ ਵੱਧਦੀ ਜਾ ਰਹੀ ਹੈ, ਖਾਸ ਤੌਰ ਤੇ ਅਗਰ ਗੱਲ ਕਰੀਏ ਪੰਜਾਬ ਦੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਨੇ ਉਹ ਲਗਾਤਾਰ ਉਹਨਾਂ ਦਾ ਆਉਣਾ ਸ਼ੁਰੂ ਹੈ ਔਰ ਤੁਸੀਂ ਦੇਖਿਆ ਵੀ ਹੈ ਕਿ ਪੰਜਾਬ ਦੇ ਵਿੱਚ ਉਹ ਆਪਣੀ ਪ੍ਰਾਪਰਟੀ ਵੀ ਲੈ ਰਹੇ ਨੇ। ਕਾਰਨ ਕੀ ਹੈ? ਕੀ ਇਹਦੇ ਪਿੱਛੇ ਸਰਕਾਰਾਂ ਦੀ ਨਲਾਇਕੀ ਹੈ? ਕੀ ਇਹਦੇ ਪਿੱਛੇ ਸਰਕਾਰਾਂ ਦਾ ਧਿਆਨ ਨਹੀਂ ਹੈ? ਕਿ ਜਾਂ ਫਿਰ ਸਰਕਾਰ ਚਾਹੁੰਦੀ ਹੈ ਕਿ ਪ੍ਰਵਾਸੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਆ ਕੇ ਵਸਣ?
ਦੇਖੋ ਜੀ, ਤੁਹਾਡਾ ਸਵਾਲ ਤੇ ਬਹੁਤ ਵਧੀਆ ਆ। ਜੋ ਇਸ ਟਾਈਮ ਹਾਲਾਤ ਚੱਲ ਰਹੇ ਨੇ ਪੰਜਾਬ ਦੇ, ਪੰਜਾਬ 'ਚ ਬਹੁਤ ਜ਼ਿਆਦਾ ਜਿਹੜਾ ਗੈਂਗਸਟਰ ਵਾਰ ਹੈ। ਤੇ ਜੇ ਅਸੀਂ ਗੱਲ ਕਰਦੇ ਹਾਂ ਨਾ ਸਾਡੇ ਧਾਰਮਿਕ ਸਥਾਨਾਂ ਦੀ, ਤੇ ਤੁਸੀਂ ਨਜ਼ਰ ਮਾਰੋ, ਸਾਡੇ ਅੰਮ੍ਰਿਤਸਰ ਵਿੱਚ ਹੀ ਗੁਰੂ ਬਾਜ਼ਾਰ ਹੈ। ਗੁਰੂ ਬਾਜ਼ਾਰ ਦੇ ਵਿੱਚ ਛੋਟੇ ਛੋਟੇ ਮਕਾਨ ਨੇ, 25-25 ਗਜ ਦੇ, 15-15 ਗਜ ਦੇ। ਉਹਨਾਂ ਦੇ ਵਿੱਚ ਹੀ ਜਿਹੜੇ ਮੁਸਲਿਮ ਨੇ, ਉਹ ਅੰਦਰ ਆਪਣੀਆਂ ਵੋਟਾਂ ਬਣਾ ਕੇ ਬੈਠੇ ਨੇ।
ਤੇ ਲਾਸਟ ਵਾਲੀ ਗੱਲ ਮੈਂ ਤੁਹਾਨੂੰ ਪਹਿਲਾਂ ਕਹਿਣਾ, ਬਾਕੀ ਗੱਲ ਮੈਂ ਤੁਹਾਡੇ ਨਾਲ ਵਿਸਥਾਰ ਨਾਲ ਦੱਸਦਾ ਕਿ ਆਉਣ ਵਾਲਾ ਸਮਾਂ ਜਿਹੜਾ ਪੰਜਾਬ ਲਈ ਉਹ ਬਹੁਤ ਜ਼ਿਆਦਾ ਖਤਰਨਾਕ ਆ।
ਕਾਰਨ?
ਕਾਰਨ ਕੀ ਹੈ ਕਿ ਬਈ ਜਿਹੜੇ ਮੁਸਲਿਮ ਨੇ, ਮੁਸਲਿਮ ਭਾਈ, ਦੇਖੋ, ਮੈਂ ਕਿਸੇ ਧਰਮ ਨਾਲ ਮੇਰਾ ਵਿਰੋਧ ਨਹੀਂ ਆ, ਕਿਸੇ ਵੀ ਧਰਮ ਨਾਲ ਮੇਰਾ ਵਿਰੋਧ ਨਹੀਂ ਹੈ, ਪਰ ਜਿਹੜਾ ਅਵੈਧ ਤਰੀਕੇ ਨਾਲ ਮੇਰੇ ਭਾਰਤ 'ਚ ਘੁਸਿਆ, ਭਾਰਤ 'ਚ ਆਇਆ, ਉਹਦੇ ਨਾਲ ਮੇਰਾ ਵਿਰੋਧ ਆ। ਜਿਹੜੇ ਮੁਸਲਿਮ ਸਾਡੇ ਹਿੰਦੁਸਤਾਨ ਦੇ ਨੇ, ਉਹ ਸਾਡੇ ਭਰਾ ਨੇ, ਕਿਉਂਕਿ ਜੇ ਆਪਾਂ 1250 ਸਾਲ ਪਿੱਛੇ ਜਾਂਦੇ ਆ ਤੇ ਮੁਸਲਿਮ ਤਾਂ ਕੋਈ ਨਹੀਂ ਸੀ ਭਾਰਤ ਵਿੱਚ। ਜਦੋਂ ਮੁਸਲਿਮ ਆਏ, ਉਸ ਤੋਂ ਬਾਅਦ ਉਹਨਾਂ ਨੇ ਧਰਮ ਪਰਿਵਰਤਨ ਕਰਾਇਆ। ਸਾਰਿਆਂ ਨੂੰ ਪਤਾ ਹੈ, ਸਾਰਾ ਇਤਿਹਾਸ ਗਵਾਹ ਆ ਕਿ ਧਰਮ ਪਰਿਵਰਤਨ ਹੁੰਦਾ ਗਿਆ। ਉਹ ਜਨੇਊ ਸਾੜਦੇ ਸੀ, ਫਿਰ ਜਾ ਕੇ ਉਹ ਰੋਟੀ ਖਾਂਦੇ ਸੀ, ਜਿਹੜੇ ਉਦੋਂ ਦੇ ਆਪਣੇ ਰਾਜੇ ਸੀ। ਪਰ ਉਦੋਂ ਦੇ ਜਿਹੜੇ ਧਰਮ ਪਰਿਵਰਤਨ ਹੋਇਆ ਆ, ਉਹ ਸਨਾਤਨੀ ਨੇ, ਉਹਨਾਂ ਦੀ ਅੱਗੇ ਪੀੜ੍ਹੀਆਂ ਚੱਲ ਰਹੀਆਂ, ਉਹਨਾਂ ਦੇ ਵਿੱਚ ਜਿਹੜਾ ਰਕਤ ਚੱਲਦਾ ਨਾ, ਉਹ ਸਨਾਤਨੀ ਆ। ਬਸ ਸਿਰਫ ਉਹ ਮੁਸਲਿਮ ਬਣ ਚੁੱਕੇ ਸੀ ਤੇ ਉਹਨਾਂ ਨੂੰ ਵਾਪਸੀ ਦਾ ਕੋਈ ਰਸਤਾ ਨਹੀਂ ਮਿਲਿਆ, ਜਿਹਦੇ ਕਰਕੇ ਮੁਸਲਿਮ ਹਿੰਦੁਸਤਾਨ 'ਚ ਜ਼ਿਆਦਾ ਵੱਧ ਗਿਆ। ਪਰ ਜਿਹੜੇ ਬਾਹਰਲੇ ਗਲਤ ਤਰੀਕੇ ਨਾਲ ਸਾਡੇ ਹਿੰਦੁਸਤਾਨ 'ਚ ਆਏ ਨੇ, ਸਾਡਾ ਵਿਰੋਧ ਉਹਨਾਂ ਨਾਲ। ਉਹਨਾਂ ਨਾਲ ਕਿਉਂ ਵਿਰੋਧ ਹੈ ਸਾਡਾ? ਕਿਉਂਕਿ ਉਹ ਬੇਸਿਕਲੀ ਸਲੀਪਰ ਸੈੱਲ ਨੇ। ਜਦੋਂ ਵੀ ਕੋਈ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ, ਦੇਸ਼ ਧਰੋਹੀ ਘਟਨਾਵਾਂ ਹੁੰਦੀਆਂ ਨੇ, ਧਰਮ ਵਿਰੋਧੀ ਘਟਨਾਵਾਂ ਹੁੰਦੀਆਂ ਨੇ, ਤੇ ਉਦੋਂ ਸਲੀਪਰ ਸੈੱਲ ਕੰਮ ਕਰਦੇ ਆ। ਅਸੀਂ ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜੇ ਮੁਸਲਿਮ ਇੱਥੇ ਆਏ, ਆ ਕੇ ਵਸ ਰਹੇ ਨੇ, ਕੀ ਪੁਲਿਸ ਕੋਲ ਉਹਨਾਂ ਦੀ ਸ਼ਨਾਖਤ ਹੈਗੀ ਹੈ? ਜੇ ਹੈਗੀ ਹੈ ਤੇ ਉਹ ਕਿੱਥੋਂ ਆਏ? ਕਿਉਂਕਿ ਅਸੀਂ ਇਲਾਕਿਆਂ 'ਚੋਂ ਸਰਵੇ ਕੀਤਾ, ਲੋਕੀ ਕਹਿੰਦੇ ਬਸ ਜੰਮੇ ਜੰਮੇ ਹੀ ਹੈ ਜੀ। ਜੰਮੇ ਜੰਮੇ ਦਾ ਮਤਲਬ ਹੈ ਕਿ ਇੱਥੇ ਨਾ ਉਹਨਾਂ ਦਾ ਜਨਮ ਹੋਇਆ, ਨਾ ਉਹਨਾਂ ਨਾਲ ਕੋਈ ਲੇਡੀਜ਼ ਆ, ਨਾ ਉਹਨਾਂ ਦੀ ਮਾਂ ਆ ਤੇ ਨਾ ਉਹਨਾਂ ਦੀ ਕੋਈ ਭੈਣ ਆ। ਜੈਂਟਸ ਹੀ ਆਉਂਦੇ ਨੇ, 15-20 ਆਉਂਦੇ ਨੇ, ਪੰਜ ਸੱਤ ਇੱਥੇ ਰਹਿ ਜਾਂਦੇ ਨੇ, ਬਾਕੀ ਖਿੱਲਰ ਜਾਂਦੇ ਨੇ। ਤੇ ਜੇ ਅਸੀਂ ਧਿਆਨ ਨਾ ਦਿੱਤਾ ਤੇ ਆਉਣ ਵਾਲੇ ਸਾਡੀ ਕੌਮ ਨੂੰ, ਸਾਡੇ ਸਾਰੇ ਸਨਾਤਨੀਆਂ ਨੂੰ ਇਹਦਾ ਖਤਰਾ ਆ। ਤੇ ਜੇ ਅਸੀਂ ਇਸ ਚੀਜ਼ ਵੱਲ ਸਮਾਜ ਧਿਆਨ ਨਹੀਂ ਦੇਗਾ ਤੇ ਉਦੋਂ ਤੱਕ ਸਰਕਾਰ ਨੇ ਵੀ ਕੁਝ ਨਹੀਂ ਕਰਨਾ। ਤੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਵੈਰੀਫਿਕੇਸ਼ਨ ਜ਼ਰੂਰ ਕੀਤੀ ਜਾਵੇ। ਹੁਣ ਪਿੱਛੇ ਜਿਹੇ ਦੀ ਇੱਕ ਘਟਨਾ ਜੀ ਸਾਡੇ ਅੰਮ੍ਰਿਤਸਰ ਦੀ ਕਿ ਬਈ ਇੱਕ ਕੁਲਫੀ ਦੀ ਰੇਹੜੀ ਲਗਾਉਂਦਾ ਬੰਦਾ, ਹੈ ਨਾ, ਪੁਤਲੀ ਘਰ ਚੌਂਕ 'ਚ ਕੁਲਫੀ ਦੀ ਰੇਹੜੀ ਲਗਾ ਰਿਹਾ, ਉਹਨਾਂ ਕੋਲ ਅਵੈਧ ਤੇ ਗੈਰ ਲਾਇਸੈਂਸੀ ਹਥਿਆਰ ਮਿਲੇ ਨੇ, ਪਰ ਉਹਨਾਂ ਦੀ ਬੇਲ 20 ਦਿਨਾਂ 'ਚ ਹੋ ਗਈ।
ਆਮ ਬੰਦੇ ਕੋਲ, ਕਿਸੇ ਕੋਲ ਲਾਇਸੈਂਸ, ਆਪਣੇ ਹੀ ਪਿਸਤੌਲ, ਬੇਟਾ ਹੀ, ਉਹਦਾ ਬੇਟਾ ਗਲਤੀ ਨਾਲ ਉਹਦੀ ਪਿਸਤੌਲ ਲੈ ਜਾਏ ਜਾਂ ਗੋਲੀਆਂ ਲੈ ਜਾਏ ਤੇ ਉਹਦੇ ਨੂੰ 6 ਮਹੀਨੇ 'ਚ ਜ਼ਮਾਨਤ ਨਹੀਂ ਮਿਲਦੀ। ਪਰ ਇਹੋ ਜਿਹਾ ਕਿਹੜਾ ਫੋਨ ਆਇਆ, ਕਿਹੜੇ ਬੰਦੇ ਨੇ ਸਪੋਰਟ ਕੀਤੀ ਕਿ ਜਿਹੜਾ ਸਾਡਾ ਜਿਹੜਾ ਆਪਣਾ ਜੱਜ ਸਾਹਿਬ ਵੀ ਹੀ ਮੌਕੇ ਤੇ, ਉਹਨਾਂ ਨੇ ਇਹਨਾਂ ਨੂੰ ਬੇਲ ਦੇ ਦਿੱਤੀ? ਜਾਂ ਪੁਲਿਸ ਨੇ ਇਹੋ ਜਿਹਾ ਕਿਹੜਾ ਘੱਟ ਕੇਸ ਬਣਾਇਆ, ਉਹਨਾਂ ਦੇ ਵਜ਼ਨ ਜ਼ਿਆਦਾ ਨਹੀਂ ਪਾਇਆ, ਜਿਹਦੇ ਕਰਕੇ ਉਹਨਾਂ ਦੀ ਬੇਲ ਹੋ ਗਈ? ਇਹਦੇ ਤੇ ਧਿਆਨ ਦੇਣ ਦੀ ਜ਼ਰੂਰਤ ਆ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਸੰਖਿਆ ਬਹੁਤ ਜ਼ਿਆਦਾ ਵੱਧ ਜਾਣੀ ਆ। ਜੇ ਅਸੀਂ ਧਿਆਨ ਨਹੀਂ ਦਿੱਤਾ ਤੇ ਪੰਜਾਬ ਲਈ ਬਹੁਤ ਆਉਣ ਵਾਲਾ ਸਮਾਂ ਮਾੜਾ ਆ ਜੀ।
ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਗੁਰੂ ਬਾਜ਼ਾਰ ਦੇ ਵਿੱਚ ਬਹੁਤ ਮੁਸਲਿਮ ਹੈ, ਔਰ ਮੈਂ ਵੀ ਦੇਖਿਆ ਕਿ ਗੁਰੂ ਬਾਜ਼ਾਰ ਦੇ ਵਿੱਚ ਵਾਕਈ ਕਈ ਤੇ ਇਹੋ ਜਿਹੇ ਨੇ ਜਿਹੜੇ ਕਿ ਬੰਗਲਾਦੇਸ਼ੀ ਨੇ, ਉਹ ਇੱਥੇ ਰਹਿ ਰਹੇ ਨੇ, ਸੁਨਿਆਰੇ ਦਾ ਕੰਮ ਕਰਦੇ ਨੇ ਔਰ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਨੇ। ਕੀ ਲੱਗਦਾ ਕਿ ਉਹਨਾਂ ਦੀ ਕਦੀ ਪੁਲਿਸ ਨੇ ਵੈਰੀਫਿਕੇਸ਼ਨ ਹੀ ਨਹੀਂ ਕੀਤੀ?
ਦੇਖੋ ਜੀ, ਵੈਰੀਫਿਕੇਸ਼ਨ ਤਾਂ ਹੋਈ ਨਹੀਂ। ਜੇ ਵੈਰੀਫਿਕੇਸ਼ਨ ਹੋਈ ਹੁੰਦੀ, ਅਸੀਂ ਆਪਣੀ ਹੀ ਗੱਲ ਕਰ ਲੈਂਦੇ ਹਾਂ। ਅਸੀਂ 100 ਗਜ ਦੇ ਮਕਾਨ 'ਚ ਦੋ ਪਰਿਵਾਰ ਬੜੇ ਔਖੇ ਰਹਿੰਦੇ ਹਾਂ, ਪਰ ਉਹ 25 ਗਜ ਦੇ ਮਕਾਨ 'ਚ 17-17 ਬੰਦੇ ਰਹਿ ਰਹੇ ਨੇ, ਉਹ ਕਿਸ ਤਰ੍ਹਾਂ ਪੋਸੀਬਲ ਆ? ਸਾਡੇ ਹੀ ਭੈਣ ਭਰਾ ਜਿਹੜੇ ਸੁਨਿਆਰੇ ਦਾ ਕੰਮ ਕਰਦੇ ਨੇ, ਉਹ ਕਹਿੰਦੇ ਕਿ ਨਹੀਂ, ਇਹਨਾਂ ਨੂੰ ਆਦਤ ਆ, ਇਕੱਠੇ ਰਹਿ ਲੈਂਦੇ ਆ, ਅੰਦਰ ਹੀ ਕੰਮ ਕਰਦੇ, ਛੁੱਟੀ ਨਹੀਂ ਕਰਦੇ। ਪਰ ਜਿਹੜਾ ਸਾਡਾ ਕੋਈ ਪੰਜਾਬੀ ਭੈਣ ਭਰਾ ਉਹ ਕੰਮ ਜਾਣਦਾ ਆ ਤੇ ਬਾਕੀ ਦੁਕਾਨਦਾਰ ਵੀ ਉਹਨਾਂ ਨੂੰ ਕੰਮ ਨਹੀਂ ਦਿੰਦੇ। ਤੇ ਜਿਹਦੇ ਕਰਕੇ ਮੁਸਲਿਮ ਆਪਣੇ ਕਿੱਥੋਂ, ਮਤਲਬ ਬੰਗਲਾਦੇਸ਼ ਤੋਂ ਆ ਰਹੇ ਆ, ਪਾਕਿਸਤਾਨ ਤੋਂ ਆ ਰਹੇ ਆ ਜਾਂ ਕਿਹੜੇ ਵੀ ਏਰੀਏ ਤੋਂ ਆ ਰਹੇ ਆ, ਜਿਹਦੇ ਨਾਲ ਸਾਡੇ ਪੰਜਾਬ ਨੂੰ ਖਤਰਾ ਆ, ਸਾਡੀ ਯੁਵਾ ਪੀੜ੍ਹੀ ਨੂੰ ਖਤਰਾ ਆ, ਕਿਉਂਕਿ ਇਹ ਸਲੀਪਰ ਸੈੱਲ ਦਾ ਕੰਮ ਕਰ ਰਹੇ ਨੇ। ਕਿਹਦੀ ਕੀ ਮਨਸ਼ਾ ਆ, ਇਹ ਕੁਝ ਨਹੀਂ ਪਤਾ ਸਾਨੂੰ। ਕਿ ਦੇਖੋ, ਜਦੋਂ ਵੀ ਇਤਿਹਾਸ ਗਵਾਹ ਆ ਕਿ ਬਈ ਪੰਜਾਬ ਤੇ ਕਦੀ ਰਾਜ ਨਹੀਂ ਹੋਇਆ, ਨਾ ਮੁਸਲਿਮਾਂ ਦਾ ਹੋਇਆ ਤੇ ਨਾ ਈਸਾਈਆਂ ਦਾ ਹੋਇਆ, ਜਿਹੜੇ ਗੋਰੇ ਆਏ ਸੀ, ਹੈ ਨਾ। ਤੇ ਪੰਜਾਬ ਇੱਕ ਇਹੋ ਜਿਹੀ ਜੁਝਾਰੂ ਕੌਮ ਆ, ਪੰਜਾਬੀ ਇਹੋ ਜਿਹੇ ਲੋਕ ਨੇ ਜਿਹੜੇ ਸਿਰ ਕਲਮ ਕਰਾਉਣਾ ਜਾਣਦੇ ਨੇ, ਉਹ ਝੁਕਣਾ ਨਹੀਂ ਜਾਣਦੇ। ਪਰ ਅਸੀਂ ਝੁਕ ਕਿੱਥੇ ਰਹੇ ਆ? ਸਾਡੇ ਵਿੱਚ ਨਸ਼ਾ ਆ ਗਿਆ, ਸਾਡੇ ਵਿੱਚ ਪਾੜ ਪਾ ਦਿੱਤਾ ਗਿਆ, ਜਿਹਦੇ ਕਰਕੇ ਅਸੀਂ ਪੰਜਾਬੀ ਝੁਕ ਰਹੇ ਹਾਂ। ਅੱਜ ਸਾਡੇ ਪੰਜਾਬ ਦੇ ਇਹ ਹਾਲਾਤ ਨੇ ਕਿ ਜਿਹੜੀ ਸਾਡੀ ਜੁਝਾਰੂ ਕੌਮ, ਮਜ਼ਹਬੀ ਸਿੱਖ ਕੌਮ ਕਹਿੰਦੇ ਜਿਨ੍ਹਾਂ ਨੂੰ ਆਪਾਂ, ਜਿਨ੍ਹਾਂ ਨੇ ਪੰਜਾਬ ਦੀ ਸ਼ਾਨ ਆ ਪੰਜਾਬ, ਹੈ ਨਾ। ਸਾਡੇ ਅੰਮ੍ਰਿਤਸਰ 'ਚ ਪਿੰਡਾਂ ਦੇ ਪਿੰਡ ਹੀ ਜਿਹੜੇ ਆ ਨਾ ਈਸਾਈ ਬਣ ਗਏ ਨੇ। ਉਹ ਸਿਰਫ ਸਾਡਾ ਨਾ ਧਿਆਨ ਦੇਣ ਕਰਕੇ ਹੋਇਆ, ਕਿਉਂਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਦੁਤਕਾਰ ਦਿੰਦੇ ਹਾਂ, ਅਸੀਂ ਉਹਨਾਂ ਦਾ ਹਾਲ ਚਾਲ ਨਹੀਂ ਪੁੱਛਦੇ, ਜਿਹਦੇ ਕਰਕੇ ਉਹ ਸਾਡੇ ਤੋਂ ਮੂੰਹ ਮੋੜਦਾ, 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 ਇੰਨਾ ਕੁ ਮੋੜ ਲੈਂਦਾ ਕਿ ਉਹ ਮੋੜ ਹੀ ਜਾਂਦਾ, ਉਹ ਧਰਮ ਹੀ ਪਰਿਵਰਤਨ ਕਰ ਲੈਂਦਾ।
ਮੋੜ ਹੀ ਜਾਂਦਾ।
ਤੇ ਸਾਡੀ ਜਿਹੜੀ ਮੈਂ ਗੱਲ ਕਰ ਰਿਹਾ ਮਜ਼ਹਬੀ ਸਿੱਖ ਕੌਮ ਦੀ, ਇਹ ਸਾਡੇ ਜਿਹੜੇ ਭਰਾ ਜਿਹੜੇ ਸਾਡੇ ਤੋਂ ਵਿਛੜ ਗਏ ਨੇ, ਈਸਾਈਅਤ ਵੱਲ ਚਲੇ ਗਏ ਨੇ, ਇਹਨਾਂ ਦਾ ਕਾਰਨ ਲੱਭਣ ਦੀ ਜ਼ਰੂਰਤ ਹੈ।
ਕਿਉਂਕਿ ਜਦੋਂ ਗੱਲ ਆਉਂਦੀ ਨਾ ਧਰਮ ਯੁੱਧ ਦੀ, ਦੇਖੋ ਕੋਈ ਵੀ ਈਸਾਈ ਧਰਮ ਆ, ਈਸਾਈ ਕੋਈ ਇੰਗਲੈਂਡ ਤੋਂ ਨਹੀਂ ਆਏ, ਕੋਈ ਬਾਹਰੋਂ ਨਹੀਂ ਆਏ, ਕਿਸੇ ਹੋਰ ਕੰਟਰੀ ਤੋਂ ਨਹੀਂ ਆਏ। ਉਹ ਸਾਡੇ ਭੈਣ ਭਰਾ ਜਿਹੜੇ ਆ ਈਸਾਈ ਬਣ ਕੇ ਸਾਡੇ ਨਾਲ ਹੁਣ ਧਰਮ ਯੁੱਧ ਦੀ ਗੱਲ ਕਰ ਰਹੇ ਆ। ਦੋਵਾਂ ਧਿਰਾਂ 'ਚ ਜੇ ਯੁੱਧ ਦੀ ਗੱਲ ਵੀ ਹੁੰਦੀ ਹੈ ਤੇ ਨੁਕਸਾਨ ਸਾਡੇ ਪੰਜਾਬ ਦਾ ਹੀ ਹੁੰਦਾ, ਸਾਡੀ ਪੰਜਾਬੀਅਤ ਦਾ ਹੁੰਦਾ, ਸਾਡੇ ਭੈਣ ਭਰਾਵਾਂ ਦਾ ਹੁੰਦਾ, ਕਿਉਂਕਿ ਉਹ ਸਾਡੇ ਹੀ ਭੈਣ ਭਰਾ ਨੇ, ਬਾਹਰ ਦੇ ਤੇ ਹੈ ਨਹੀਂ। ਉਹਨਾਂ ਨੇ ਧਰਮ ਪਰਿਵਰਤਨ ਕਰ ਲਿਆ।
ਫੈਸਿਲਿਟੀਆਂ ਦੇ ਦਿੱਤੀਆਂ।
ਕੋਈ ਫੈਸਿਲਿਟੀਆਂ ਨਹੀਂ ਹੈ ਜੀ।
ਪਰ ਕਹਿਣ ਨੂੰ ਸੁਣਨ 'ਚ ਤੇ ਇਹੀ ਆਉਂਦਾ ਕਿ ਬੱਚੇ ਪੜ੍ਹਾਏ ਜਾ ਰਹੇ ਆ, ਬਾਹਰੋਂ ਫੰਡਿੰਗ ਹੋ ਰਹੀ ਹੈ ਜੀ, ਲਾਲਚ ਦਿੱਤਾ ਜਾ ਰਿਹਾ।
ਜੀ, ਤੁਹਾਡੀ ਗੱਲ ਮੈਂ ਵੱਡੀ ਕਰਦਾ। ਦੇਖੋ, ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ। ਮੰਨ ਲਓ ਮੈਂ ਇੱਕ ਮਜ਼ਦੂਰ ਬੰਦਾ ਆ, ਮੈਂ 500-700 ਰੁਪਏ ਦਿਹਾੜੀ ਤੇ ਕੰਮ ਕਰਦਾ, ਸਵੇਰੇ ਘਰੋਂ ਜਾਣਾ, ਜੋ ਕਮਾਨਾ ਉਹ ਖਾਨਾ। ਮੇਰੀ ਪਤਨੀ ਆ, ਮੇਰੇ ਬੱਚੇ ਨੇ, ਮੇਰੇ ਮਾਤਾ ਪਿਤਾ ਜੀ ਨੇ। ਮੈਂ ਬਿਮਾਰ ਹੋ ਗਿਆ, ਮੇਰੇ ਕੋਲ ਆਪਣੇ ਇਲਾਜ ਕਰਾਉਣ ਲਈ ਪੈਸੇ ਨਹੀਂ ਹੈਗੇ, ਘਰ ਆਟਾ ਖਤਮ ਹੋ ਗਿਆ। ਮੇਰੀ ਪਤਨੀ ਨੇ, ਮੇਰੇ ਮਾਤਾ ਪਿਤਾ ਨੇ ਜਿਨ੍ਹਾਂ ਕੋਲ, ਰਿਸ਼ਤੇਦਾਰਾਂ ਕੋਲ ਕੁਝ ਮੰਗਣਾ ਸੀ, ਉਹ ਮੰਗ ਮੁੰਗ ਕੇ ਉਹ ਰਿਸ਼ਤੇਦਾਰ ਵੀ ਥੱਕ ਗਏ ਨੇ ਸਾਨੂੰ ਦੇ ਕੇ। ਇੱਕ ਇਲਾਜ ਨਹੀਂ ਹੋ ਰਿਹਾ ਤੇ ਇੱਕ ਘਰ ਰੋਟੀ ਦੇ ਲਾਲੇ ਪਏ ਨੇ। ਤੇ ਉਹਦੇ ਦੌਰਾਨ ਹੀ ਕੋਈ ਮੁਸਲਿਮ ਕਮਿਊਨਿਟੀ ਦਾ ਜਾਂ ਈਸਾਈ ਕਮਿਊਨਿਟੀ ਦਾ ਮੇਰੇ ਘਰੇ ਆ ਜਾਂਦਾ ਨਾ ਇੱਕ ਮਹੀਨੇ ਦਾ ਰਾਸ਼ਨ ਲੈ ਕੇ, ਤੇ ਮੇਰੇ ਪਰਿਵਾਰ ਲਈ ਉਹ ਰੱਬ ਆ। ਤੇ ਨਾਲ ਉਹ ਕਹਿ ਜਾਂਦਾ ਹੈ ਕਿ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਤੁਸੀਂ ਸਾਨੂੰ ਦੱਸਣਾ, ਅਸੀਂ ਤੁਹਾਡੇ ਨਾਲ ਆ।
ਫੋਨ ਕਰ ਦਿਓ,
ਤੇ ਉਹਦੇ ਨਾਲ ਕੀ ਹੈ ਕਿ ਬਈ ਮੈਨੂੰ ਉਹਨਾਂ ਦੇ ਆਪਣੇ ਹਸਪੀਟਲ ਨੇ, ਕੁਝ ਮੇਰੀ ਮੈਡੀਸਨ ਕਰਵਾ ਦੇਣਗੇ ਜਾਂ ਮੇਰੇ ਬੱਚੇ ਨੂੰ ਕਿਸੇ ਸਕੂਲ 'ਚ, ਆਪਣੇ ਜਿਹੜੇ ਉਹਨਾਂ ਦੇ ਸਕੂਲ ਨੇ ਉਹਨਾਂ 'ਚ ਐਡਮਿਟ ਕਰਵਾ ਦੇਣਗੇ। ਉਹ ਸ਼ਰਤ ਰੱਖਣਗੇ ਕਿ ਤੁਹਾਡੇ ਕੋਲ ਫੀਸ ਨਹੀਂ ਲਿੱਤੀ ਜਾਏਗੀ ਜੇ ਤੁਸੀਂ ਧਰਮ ਪਰਿਵਰਤਨ ਕਰ ਲੋਗੇ। ਤੇ ਇਹ ਨਲਾਇਕੀ ਮੈਂ ਆਪਣੇ ਧਰਮ ਦੀ ਕਵਾਂਗਾ ਕਿ ਅਸੀਂ ਇੰਨਾ ਇੰਨਾ ਵੱਡਾ ਕੁਝ ਕਰਦੇ ਆ, ਇੰਨੇ ਇੰਨੇ ਚੰਦੇ ਇਕੱਠੇ ਕਰਦੇ ਆ, ਇੰਨੀਆਂ ਅਸੀਂ ਸੁਸਾਇਟੀਜ਼, NGOs ਬਣਾਈਆਂ, ਪਰ ਜਦੋਂ ਸਾਡਾ ਕਿਸੇ ਭੈਣ ਭਰਾ ਜਿਹੜਾ ਪੈਸੇ ਪੱਖੋਂ ਕਮਜ਼ੋਰ ਆ, ਅਸੀਂ ਉਹਦੀ ਮਦਦ ਨਹੀਂ ਕਰ ਪਾਉਂਦੇ। ਤੇ ਉਹ ਬਿਲਕੁਲ ਆਪਣੇ ਜਗ੍ਹਾ ਤੇ ਬਿਲਕੁਲ ਠੀਕ ਹੈ। ਤੇ ਜਿਹੜੇ ਈਸਾਈ ਤੇ ਮੁਸਲਮਾਨ ਨੇ, ਉਹ ਆਪਣੇ ਬਿਲਕੁਲ ਸਟੀਕ ਚੱਲ ਰਹੇ ਨੇ। ਉਹ ਆਪਣਾ ਉਹਨਾਂ ਦਾ ਟਾਰਗੇਟ ਜਿਹੜਾ ਹੈ ਨਾ,
ਉਹ ਆਪਣੇ ਟਾਰਗੇਟ ਤੇ ਚੱਲ ਰਹੇ ਆ।
ਬਿਲਕੁਲ ਚੱਲ ਰਿਹਾ ਜੀ।
ਸਨਾਤਨ ਨੂੰ ਜਿਹੜਾ ਉਹ ਕਮਜ਼ੋਰ ਕਰ ਰਿਹਾ।
ਕਮਜ਼ੋਰ ਕਰ ਰਿਹਾ। ਦੇਖੋ ਜੀ, ਗੱਲ ਇਹ ਹੈ ਕਿ ਬਈ ਪਹਿਲਾਂ ਵੀ ਤੁਸੀਂ ਮੇਰੇ ਨਾਲ ਗੱਲ ਕੀਤੀ ਕਿ ਬਈ ਹਮ ਦੋ ਹਮਾਰੇ ਦੋ ਦਾ ਮਤਲਬ ਕੀ ਹੈ। ਦੇਖੋ, ਜਦੋਂ ਦੇਸ਼ ਆਜ਼ਾਦੀ ਤੋਂ ਬਾਅਦ ਜੋ ਮੌਕੇ ਦੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਨਾਰਾ ਲਗਾਇਆ ਹਮ ਦੋ ਹਮਾਰੇ ਦੋ, ਕਿ ਅਸੀਂ ਦੋ ਪਤੀ ਪਤਨੀ ਤੇ ਦੋ ਸਾਡੇ ਬੱਚੇ।
ਉਹਦਾ ਸਾਨੂੰ ਹਰਜਾਨਾ ਇਹ ਦੇਣਾ ਪਿਆ ਕਿ ਸਾਡੀਆਂ ਮਾਵਾਂ ਭੈਣਾਂ ਜਿਹੜੇ ਪਹਿਲਾਂ, ਤੁਸੀਂ ਪੁਰਾਣੇ ਜ਼ਮਾਨੇ ਚਲ ਜਾਓ, ਸਾਡੇ ਦਾਦੇ ਪੜਦਾਦਿਆਂ ਦੇ ਨੌ ਨੌ ਬੱਚੇ, 10-10 ਬੱਚੇ, ਸਾਡੀਆਂ ਚਾਰ ਭੂਆ, ਪੰਜ ਚਾਚੇ, ਇੱਕ ਵੱਡਾ ਪਰਿਵਾਰ ਹੁੰਦਾ ਸੀ। ਪਰ ਉਹਦੇ ਨਾਲ ਕੀ ਹੋਇਆ? ਰਿਸ਼ਤੇ ਖਤਮ ਹੋ ਗਏ। ਭੂਆ ਦਾ ਰਿਸ਼ਤਾ ਖਤਮ ਹੋ ਗਿਆ, ਚਾਚੇ ਦਾ ਰਿਸ਼ਤਾ ਖਤਮ ਹੋ ਗਿਆ, ਤਾਏ ਦਾ ਰਿਸ਼ਤਾ ਖਤਮ ਹੋ ਗਿਆ। ਉਹ ਨਾਅਰੇ ਨੇ ਸਨਾਤਨ ਨੂੰ ਇੰਨਾ ਜ਼ਿਆਦਾ ਕਮਜ਼ੋਰ ਕਰਤਾ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਸੀ ਨਾ, 80 ਤੋਂ ਬਾਅਦ ਵਾਲੀ, ਉਹਨਾਂ ਦੇ ਦਿਮਾਗ 'ਚ ਇੱਕ ਗੱਲ ਉਹਨਾਂ ਨੇ ਮਤਲਬ ਨਾ ਬਿਠਾ ਦਿੱਤੀ ਕਿ ਅਸੀਂ ਬੱਚਾ ਜੰਮਣ ਵਾਲੀ ਮਸ਼ੀਨ ਨਹੀਂ ਆ, ਅਸੀਂ ਸਿਰਫ ਦੋ ਹੀ ਨਿਆਣੇ ਕਰਨੇ ਆ। ਸਰਕਾਰ ਨੇ ਵੀ ਕਿਹਾ ਤੇ ਸਾਡੀ ਵੀ ਮਨਸ਼ਾ ਦੋ ਨਿਆਣੇ ਕਰਨ ਦੀ। ਦੋ ਨਿਆਣਿਆਂ ਦਾ ਨੁਕਸਾਨ ਇਹ ਹੋ ਗਿਆ ਕਿ ਮੁਸਲਿਮ ਆਬਾਦੀ ਜਿਹੜੀ ਆ ਨਾ, ਜਦੋਂ ਦੇਸ਼ ਆਜ਼ਾਦ ਹੋਇਆ 3 ਲੱਖ ਸੀ ਤੇ ਅੱਜ ਦੇ ਅੰਕੜੇ 30 ਕਰੋੜ ਤੋਂ ਵੀ ਜ਼ਿਆਦਾ ਆ। ਤੇ ਉਹ ਸਮਾਂ ਦੂਰ ਨਹੀਂ ਹੈ ਕਿ ਜਦੋਂ ਸਾਡੀ ਜਨਰੇਸ਼ਨ ਘਟਦੀ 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 ਘਟ ਜਾਣੀ ਹੈ ਤੇ ਉਹਨਾਂ ਦੀ ਵੱਧਦੀ ਵੱਧਦੀ ਬਹੁਤ ਜ਼ਿਆਦਾ ਵੱਧ ਜਾਣੀ ਆ, ਤੇ ਫਿਰ ਸਨਾਤਨੀ ਹਿੰਦੁਸਤਾਨ 'ਚ ਨਹੀਂ ਰਹਿਣਾ। ਕਿਉਂਕਿ ਜਦੋਂ ਉਹਨਾਂ ਦੀ ਆਬਾਦੀ ਜ਼ਿਆਦਾ ਆ ਤੇ ਇਹ ਇਤਿਹਾਸ ਗਵਾਹ ਆ, ਮੁਸਲਿਮ ਜਿੱਥੇ ਘੱਟ ਆਬਾਦੀ 'ਚ ਹੁੰਦਾ, ਉੱਥੇ ਹੱਥ ਜੋੜਦਾ, ਉੱਥੇ ਨੀਵਾਂ ਰਹਿ ਕੇ ਚੱਲਦਾ। ਜਿੱਦਾਂ ਹੀ ਉਹਦੀ ਆਬਾਦੀ 2% ਵੀ ਵੱਧਦੀ ਆ ਨਾ, ਤੇ ਉਹ ਇੰਨਾ ਕੁ ਜ਼ਿਆਦਾ ਅਤਿਆਚਾਰ ਕਰਦਾ। ਪਹਿਲਾਂ ਭਾਵੇਂ, ਹਾਂ ਬਿਲਕੁਲ, ਪਹਿਲਾਂ ਉਹਨੇ ਤੁਹਾਡੇ ਨਾਲ ਘਰ ਖਾਣਾ ਖਾਧਾ, ਰੱਖੜੀ ਬੰਨ੍ਹੀ, ਜੋ ਵੀ ਦਿਨ ਤਿਉਹਾਰ ਮਨਾਏ ਦਿਖਾਵੇ ਲਈ।
ਮਤਲਬ ਲਵ ਜਿਹਾਦ ਹੋ ਗਿਆ।
ਬਿਲਕੁਲ, ਲਵ ਜਿਹਾਦ ਦਾ ਚੈਪਟਰ ਹੋ ਰਿਹਾ ਜੀ। ਇਹ ਮੈਂ ਤੁਹਾਨੂੰ ਆਬਾਦੀ ਦੀ ਦੱਸਣਾ ਕਿ ਜਿਹੜੀ "ਹਮ ਦੋ ਹਮਾਰੇ ਦੋ" ਦਾ ਨਾਅਰਾ ਉਸ ਟਾਈਮ ਦੀਆਂ ਸਰਕਾਰਾਂ ਨੇ ਲਗਾਇਆ, ਉਹ ਸਿਰਫ ਲਗਾਇਆ ਸਨਾਤਨੀਆਂ ਲਈ, ਹਿੰਦੂਆਂ ਲਈ, ਸਿੱਖਾਂ ਲਈ, ਮੁਸਲਮਾਨਾਂ ਲਈ ਨਹੀਂ। ਉਹਦੇ 'ਚ ਮੁਸਲਮਾਨਾਂ ਦੀਆਂ ਮਿਨੀਮਮ ਪੰਜ ਬੱਚੇ ਤੇ ਐਵਰੇਜ ਲੈ ਕੇ ਚੱਲੋ, ਪੰਜ ਵਿਆਹ ਤੇ ਪੰਜ ਬੱਚੇ, 25 ਬੱਚੇ, 25 ਜਣਿਆਂ ਦਾ ਪਰਿਵਾਰ ਆ ਜੀ, ਦੋ ਹੈ ਨਾ, ਪੰਜ ਨਾਲ ਉਹ ਮੀਆਂ ਬੀਬੀ ਵੀ ਹੋ ਗਏ।
ਅੱਜ ਵੀ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਤੇ 10-10 ਜਨਾਨੀਆਂ ਤੇ 100-100 ਬੱਚਾ ਲੈ ਕੇ ਤੁਰੇ ਫਿਰਦੇ ਆ।
ਬਿਲਕੁਲ, ਉਹਦੇ 'ਚ ਕੀ ਹੈ ਕਿ ਬਈ ਸਾਡੀ ਜਿਹੜੀ ਨਾ ਉਦੋਂ ਦੀਆਂ ਸਰਕਾਰਾਂ ਨੇ ਨਾ ਦਿਮਾਗ 'ਚ ਬਿਠਾ ਦਿੱਤਾ ਸਾਡੀ ਜਿਹੜੀ ਨਵੀਂ ਜਨਰੇਸ਼ਨ ਸੀ ਕਿ ਬਈ ਅਸੀਂ ਬੱਚਾ ਜੰਮਣ ਵਾਲੀ ਮਸ਼ੀਨ ਨਹੀਂ ਆ। ਉਹਦਾ ਨੁਕਸਾਨ ਸਾਨੂੰ ਹੋ ਵੀ ਰਿਹਾ ਤੇ ਆਉਣ ਵਾਲੇ ਸਮੇਂ 'ਚ ਹੋਏਗਾ ਵੀ। ਤੇ ਜੇ ਹੁਣ ਵੀ ਸਾਡੀ ਯੁਵਾ ਪੀੜ੍ਹੀ ਨਹੀਂ ਸਮਝੀ ਇਸ ਗੱਲ ਨੂੰ, ਤੇ ਫਿਰ ਆਉਣ ਵਾਲੇ ਸਮੇਂ 'ਚ ਉਹ ਆਪਣੇ ਬਜ਼ੁਰਗਾਂ ਨੂੰ ਉਲਾਂਭਾ ਨਹੀਂ ਦੇ ਸਕਦੇ।
ਮਤਲਬ ਫਿਰ ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨ ਨਹੀਂ ਰਹੇਗਾ।
ਬਿਲਕੁਲ ਜੀ, ਜੋ ਸਿਸਟਮ ਚੱਲ ਰਿਹਾ, ਜਿੰਨੀ ਸਪੀਡ ਨਾਲ ਉਹ ਵੱਧ ਰਿਹਾ ਤੇ ਜਿੰਨੀ ਸਪੀਡ ਨਾਲ ਅਸੀਂ ਘਟ ਰਹੇ ਹਾਂ, ਤੇ ਉਹ ਨੁਕਸਾਨ ਸਾਹਮਣੇ ਹੀ ਆ। 50 ਸਾਲ ਤਾਂ ਬਹੁਤ ਜ਼ਿਆਦਾ ਕਹਿ ਰਿਹਾ ਮੈਂ, 50 ਸਾਲ ਤੋਂ ਵੀ ਘੱਟ ਸਮੇਂ 'ਚ ਹੀ ਹੈ ਕਿ ਭਈ ਸਨਾਤਨ ਦਾ ਨੁਕਸਾਨ ਹੋ ਜਾਣਾ ਬਹੁਤ।
ਪਰ ਅੱਜ ਆਪਾਂ ਬੰਗਲਾਦੇਸ਼ ਦੀ ਗੱਲ ਕਰ ਲਈਏ ਜਾਂ ਫਿਰ ਸਾਊਥ ਵੱਲ ਚੱਲ ਜਾਈਏ ਤੇ ਉਧਰ ਵੀ ਤੇ ਅੱਜ ਅਤਿਆਚਾਰ ਹੋ ਰਹੇ।
ਬਿਲਕੁਲ ਅਤਿਆਚਾਰ ਹੈ। ਜਿੱਥੇ ਮੁਸਲਿਮ ਵੱਧਦਾ, ਜਿੱਥੇ ਉਹਨਾਂ ਦੀ ਤਾਦਾਦ ਵੱਧਦੀ ਹੈ, ਉੱਥੇ ਉਹ ਹੈਵੀ ਹੋ ਜਾਂਦਾ।
ਹੈਵੀ ਹੋ ਜਾਂਦਾ।
ਉਹਨੇ ਤੁਹਾਨੂੰ ਸਿਰ ਕਲਮ ਕਰਨ ਲੱਗਿਆਂ ਸਮਾਂ ਨਹੀਂ ਲਗਾਣਾ, ਉਹਨੇ ਸਾਡੇ ਟੁਕੜੇ ਕਰਨ ਲੱਗਿਆਂ ਬਿਲਕੁਲ ਸਮਾਂ ਨਹੀਂ ਲਗਾਣਾ, ਕਿਉਂਕਿ ਉਹ ਜਦੋਂ ਬੱਚਾ ਹੁੰਦਾ ਨਾ, ਜਦੋਂ ਬੱਚਾ ਮੁਸਲਿਮ ਘਰ ਹੁੰਦਾ, ਉਹ ਉਦੋਂ ਹੀ ਉਹਨਾਂ ਨੂੰ ਨਾ ਕੱਟਣਾ ਸਿਖਾਉਂਦੇ ਆ। ਸਾਡੇ 'ਚ ਪਾਠ ਪੂਜਾ ਦਇਆ ਸਿਖਾਉਂਦੇ ਆ। ਅਸੀਂ ਗੁਰਦੁਆਰੇ 'ਚ, ਮੰਦਿਰ 'ਚ ਬੱਚਿਆਂ ਨੂੰ ਲੈ ਕੇ ਜਾਂਦੇ ਆ, ਉਸੇ ਮਤਲਬ ਉਹਦੇ 'ਚ ਭਾਵਨਾ ਜਗਾਉਂਦੇ ਆ। ਉਹ ਸਿਰਫ ਭਾਵਨਾ ਜਗਾਉਂਦੇ ਆ ਤੇ ਕਤਲੇਆਮ ਦੀ, ਤੇ ਉਹ ਬੱਚੇ ਠੀਕ ਹੋ ਹੀ ਨਹੀਂ ਸਕਦੇ ਜੀ। ਉਹਨਾਂ ਨੇ ਸਾਡੇ ਨਾਲ ਕੋਈ, ਉਹਨਾਂ ਨੂੰ ਕੋਈ ਮਮਤਾ ਨਹੀਂ ਜਾਗਣੀ, ਉਹਨਾਂ ਦੇ ਮਨ 'ਚ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਪਿਆਰ ਨਹੀਂ ਜਾਗੇਗਾ। ਇਹ ਇਤਿਹਾਸ ਗਵਾਹ ਆ ਜੀ, ਇਸ ਚੀਜ਼ ਦਾ ਕੋਈ ਗੱਲ ਹੀ ਨਹੀਂ ਹੈ। ਸਾਡੇ ਗੁਰੂ ਗੋਬਿੰਦ ਸਾਹਿਬ ਜੀ ਨੇ ਕਿਹਾ ਸੀ ਕਿ ਬਈ ਆਪਣੇ ਕੂਹਣੀ ਤੱਕ ਤੁਸੀਂ ਸਰ੍ਹੋਂ ਦਾ ਤੇਲ ਲਗਾ ਲਓ ਤੇ ਉਹਨੂੰ ਤਿਲਾਂ ਦੀ ਬੋਰੀ 'ਚ ਪਾ ਲਓ। ਜਿੰਨੇ ਤਿਲ ਲੱਗਣਗੇ, ਓਨੀ ਵਾਰ ਵੀ ਕੋਈ ਮੁਸਲਿਮ ਤੁਹਾਨੂੰ ਕਹੇ, ਕਸਮ ਖਾ ਲੇ, ਤਾਂ ਵੀ ਉਹਦਾ ਵਿਸ਼ਵਾਸ ਨਹੀਂ ਕਰਨਾ। ਪਰ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ ਜਾਂ ਸਾਡੇ ਕਈ ਸਿੱਖ ਭਾਈਚਾਰੇ ਨੇ, ਕਈ ਸਾਡੇ ਹਿੰਦੂ ਭਾਈਚਾਰੇ ਵੀ ਨੇ, ਜਿਹੜੇ ਉਹਨਾਂ ਨੂੰ ਆਪਣੇ ਗਲੇ ਨਾਲ ਲਗਾਉਂਦੇ ਨੇ, ਉਹਨਾਂ ਨਾਲ ਕਾਰੋਬਾਰ ਕਰਦੇ ਨੇ, ਪਰ ਉਹਦਾ ਨੁਕਸਾਨ ਜਿਹੜਾ ਆਉਣ ਵਾਲੇ ਸਮੇਂ 'ਚ ਹੈ। ਸਾਡੇ ਅੰਮ੍ਰਿਤਸਰ 'ਚ ਵੀ ਕਈ ਦੁਕਾਨਾਂ ਨੇ ਕਿ ਬਈ ਜਿਹਦਾ ਕਿਰਾਇਆ ਲੋਕਲ ਬੰਦਾ 10,000 ਵੀ ਨਹੀਂ ਦਿੰਦਾ ਇੱਕ ਮਹੀਨੇ ਦਾ, ਪਰ ਕੋਈ ਮੁਸਲਿਮ ਆਂਦਾ ਹੈ, ਉਹ ਦੁਕਾਨ ਦਾ ਕਿਰਾਇਆ 50,000 ਦੇ ਦਿੰਦਾ। ਹੈਰਾਨਗੀ ਵਾਲੀ ਗੱਲ ਹੈ, ਉੱਥੇ ਰਸ਼ ਵੀ ਨਹੀਂ ਹੁੰਦਾ, ਉਹਦੀ ਦੁਕਾਨ ਤੇ ਰਾਸ ਵੀ ਨਹੀਂ ਹੈਗੀ ਇੰਨੀ, ਪਰ ਉਹ ਕਿਰਾਇਆ ਕਿੱਥੋਂ ਦੇ ਰਿਹਾ? ਦਾ ਮਤਲਬ ਹੈ ਕਿ ਪੰਜਾਬ ਨੂੰ ਖਤਮ ਕਰਨ ਲਈ ਬਹੁਤ ਵੱਡੀ ਸਾਜ਼ਿਸ਼ ਹੈ ਤੇ ਬਹੁਤ ਜ਼ਿਆਦਾ ਪੈਸਾ ਆ ਰਿਹਾ ਕਿ ਜਿਹਦੇ 'ਚ ਉਹਨਾਂ ਨੂੰ ਹੈ ਕਿ ਬਈ ਪੈਸੇ ਲਓ, ਧਰਮ ਪਰਿਵਰਤਨ ਕਰਵਾਓ ਕਿਸੇ ਵੀ ਤਰੀਕੇ, ਹੁੱਕ ਬਾਏ ਕਰੁੱਕ। ਹੁਣ ਜਿਹੜੀਆਂ ਦੁਕਾਨਾਂ ਲੈ ਰਹੇ, ਮਕਾਨ ਖਰੀਦ ਰਹੇ ਨੇ, ਹੁਣ ਪਿੱਛੇ ਜਿਹੇ ਇੱਕ ਅੰਮ੍ਰਿਤਸਰ ਦੀ ਹੀ ਗੱਲ ਆ ਕਿ ਬਈ ਕਿਸੇ ਨੇ ਮਕਾਨ ਖਰੀਦ ਲਿਆ, ਉੱਥੇ ਪਤਾ ਲੱਗਾ ਜਿਹੜਾ ਉਹਨਾਂ ਨੇ ਨਾ ਛੱਤ ਤੇ ਓਮ ਲਿਖਿਆ ਸੀ ਤੇ ਉਹ ਖਰੀਦ ਕਿਸੇ ਮੁਸਲਿਮ ਨੇ ਲਿਆ, ਉਹਨੇ ਓਮ ਕੂੜੇ 'ਚ ਸੁੱਟਤਾ। ਮਤਲਬ ਕਿੱਡੀ ਉਹਨਾਂ ਦਿਲ ਵੱਡਾ ਆ ਕਿ ਜਿਹੜਾ ਓਮ ਜਿਹਨੂੰ ਅਸੀਂ ਪੂਜਦੇ ਆ, ਸਾਰੇ ਸਨਾਤਨੀ ਪੂਜਦੇ ਨੇ, ਉਹਨਾਂ ਨੂੰ ਉਹਨਾਂ ਨੇ ਕੂੜੇ ਦੇ ਢੇਰ 'ਚ ਸੁੱਟ ਦਿੱਤਾ। ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉੱਥੇ ਜਾ ਕੇ ਪੁੱਛਿਆ ਵੀ ਇਹ ਕਿਹਨਾਂ, ਤੇ ਪਤਾ ਚੱਲਿਆ ਕਿ ਉਹ ਕਿਸੇ ਮੁਸਲਿਮ ਨੇ ਖਰੀਦ ਲਿਆ ਮਕਾਨ। ਫਿਰ ਉਹਨੇ ਮਾਫੀ ਮੰਗੀ, ਅਸੀਂ ਉਹ ਮਕਾਨ ਫਿਰ ਵਾਪਸ ਦਵਾਇਆ ਕਿ ਅਸੀਂ ਇਹ ਮਕਾਨ ਨਹੀਂ ਵੇਚਣਾ। ਹੁਣ ਸਾਡੇ 'ਚ ਤੇ ਉਹਨਾਂ 'ਚ ਇੱਕ ਫਰਕ ਆ, ਇੱਕ ਫਰਕ ਨਹੀਂ, ਬਹੁਤ ਵੱਡਾ ਫਰਕ ਆ ਕਿ ਤੁਸੀਂ ਕਿਸੇ ਵੀ ਜਗ੍ਹਾ ਤੇ ਦੇਖੋਗੇ ਨਾ ਧਿਆਨ ਚੰਦ ਜੀ, ਉੱਥੇ ਨਾ ਜੇ ਇੱਕ ਮੁਸਲਿਮ ਆਇਆ ਨਾ, ਤੇ ਉਹਨੇ ਤੁਹਾਨੂੰ ਕਹਿਣਾ, "मेरे बुआ का लड़का है, मेरे चाचे का लड़का है, मेरा बुआ का बुआ का बेटा है।" ਮਤਲਬ ਉਹ ਆਪਣੇ 5, 7, 10 ਬੰਦੇ ਲਿਆਏਗਾ, ਆਪਣੀ ਮਾਰਕੀਟ ਬਣਾਏਗਾ।
एक जाएगा, 10 लाएगा।
10 ਲਾਏਗਾ। ਤੇ ਸਾਡੇ 'ਚ ਕੀ ਹੁੰਦਾ, ਜਿਹਦੇ ਕਰਕੇ ਸਾਡੇ ਭੈਣ ਭਰਾ ਸਾਡੇ ਤੋਂ ਅਲੱਗ ਹੁੰਦੇ ਆ ਤੇ ਆਪਸ 'ਚ ਪਿਆਰ ਨਹੀਂ ਬਣਦਾ।
ਉਹ ਕਹਿੰਦੇ ਮੇਰੀ ਦੁਕਾਨ ਆ, ਮੇਰੀ ਚੱਲ ਰਹੀ ਹੈ, ਇੱਥੇ ਮੈਂ ਕਿਸੇ ਨੂੰ ਨਹੀਂ ਲਿਆਉਣਾ।
ਲਾਗੇ ਨਹੀਂ ਲਾਣਾ।
ਬਸ ਇਹ ਜਿਹੜਾ ਫਰਕ ਹੈ ਨਾ, ਸਾਨੂੰ ਹਿੰਦੁਸਤਾਨ ਨੂੰ ਖਤਮ ਕਰ ਰਿਹਾ, ਸਨਾਤਨੀਆਂ ਨੂੰ ਖਤਮ ਕਰ ਰਿਹਾ।
ਅੰਤ ਵਿੱਚ, ਜਿਸ ਤਰ੍ਹਾਂ ਤੁਸੀਂ ਕਾਫੀ ਚਿੰਤਾ ਜਤਾਈ ਹੈ ਮੁਸਲਿਮ ਆਬਾਦੀ ਨੂੰ ਲੈ ਕੇ ਔਰ ਉਹਦੇ ਮੁਕਾਬਲੇ ਜਿਹੜੀ ਹਿੰਦੁਸਤਾਨ ਦੀ ਜਿਹੜੀ ਆਬਾਦੀ ਹੈ ਉਹ ਘਟ ਰਹੀ ਹੈ, ਔਰ ਕੀ ਕਹਿਣਾ ਚਾਹੋਗੇ ਕਿ ਸਨਾਤਨ ਧਰਮ ਨੂੰ ਹੋਰ ਮਜ਼ਬੂਤ ਕਰਨ ਲਈ ਸਾਨੂੰ ਕੀ ਕੀ ਕੰਮ ਕਰਨੇ ਚਾਹੀਦੇ ਹੈ, ਕਿਸ ਚੀਜ਼ ਦੀ ਲੋੜ ਹੈ ਔਰ ਜਿਹੜੇ ਹਿੰਦੂ ਪਰਿਵਾਰ ਆ ਉਹਨੂੰ ਕਿਸ ਤਰ੍ਹਾਂ ਸੰਭਾਲਣਾ ਚਾਹੀਦਾ?
ਦੇਖੋ ਜੀ, ਪਹਿਲਾਂ ਤੇ ਸਾਨੂੰ ਜਾਤ ਪਾਤ ਤੋਂ ਮੁਕਤ ਹੋਣਾ ਪੈਣਾ, ਆਪਸ 'ਚ ਪਿਆਰ ਵਧਾਉਣਾ ਪੈਣਾ। ਛੋਟੀਆਂ ਛੋਟੀਆਂ ਗੱਲਾਂ ਦੀ ਜਿਹੜੀ ਝਗੜੇ ਨੇ ਸਾਡੇ, ਫੋਰ ਐਗਜ਼ਾਮਪਲ ਕਿ ਬਈ ਸਾਡਾ ਗਵਾਂਢ 'ਚ ਹੀ ਝਗੜਾ, ਕਿਸੇ ਨੇ ਗੱਡੀ ਲਗਾਤੀ, ਕਿਸੇ ਨੇ ਬਾਈਕ ਲਗਾਤੀ, ਕਿਸੇ ਦਾ ਪਾਣੀ ਨਹੀਂ ਆ ਰਿਹਾ, ਮਤਲਬ ਅਸੀਂ ਛੋਟੇ ਛੋਟੇ ਝਗੜਿਆਂ 'ਚ ਉਲਝੇ ਹਾਂ। ਪਰ ਮੁਸਲਿਮ ਜਿਹੜਾ ਨਾ ਆਪਣੇ ਬਿਲਕੁਲ ਸਟੀਕ ਕੰਮ ਕਰ ਰਿਹਾ, ਉਹ ਉਲਝਿਆ ਨਹੀਂ ਹੈ, ਉਹ ਆਪਣੇ ਬਿਲਕੁਲ ਸਟ੍ਰੇਟ ਲਾਈਨ ਤੇ ਕੰਮ ਕਰ ਰਿਹਾ। ਸਾਨੂੰ ਉਲਝਾਇਆ ਗਿਆ। ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਆਗ੍ਰਹਿ ਕਰਨਾ ਚਾਹੁੰਦਾ ਕਿ ਬਈ ਛੋਟੀਆਂ-ਛੋਟੀਆਂ ਲੜਾਈਆਂ ਛੱਡੋ। ਸਾਡੀ ਧਰਮ ਦੀ ਲੜਾਈ ਹੈ, ਸਾਡੇ ਪੰਜਾਬ ਦੀ ਲੜਾਈ ਹੈ, ਪੰਜਾਬੀਅਤ ਨੂੰ ਬਚਾਉਣ ਦੀ ਲੜਾਈ ਹੈ। ਜੇ ਅਸੀਂ ਹੁਣ ਨਾ ਧਿਆਨ ਦਿੱਤਾ ਤੇ ਆਉਣ ਵਾਲੇ ਸਮੇਂ 'ਚ ਨਾ ਉਹ ਕੁਝ ਹੋ ਜਾਣਾ ਜੋ ਅਸੀਂ ਸੋਚਿਆ ਵੀ ਨਹੀਂ ਹੋਣਾ। ਤੇ ਬੱਚਿਆਂ ਦੀ ਗੱਲ ਹੈ ਕਿ ਬਈ ਹੋ ਸਕਦਾ ਕਈਆਂ ਨੂੰ ਅਟਪਟੀ ਲੱਗਦੀ ਹੋਵੇ ਕਿ ਬਈ ਚਾਰ ਬੱਚੇ, ਪਰ ਜ਼ਰੂਰੀ ਹੈ ਚਾਰ ਬੱਚੇ, ਕਿਉਂਕਿ ਇਹਦੇ 'ਚ ਵੀ ਇੱਕ ਮੈਂ ਤੁਹਾਨੂੰ ਗੱਲ ਬੜੇ ਵਿਸਥਾਰ ਨਾਲ ਸਮਝਾਵਾਂਗਾ ਕਿ ਮੁਸਲਿਮ ਜਿਹੜਾ ਨਾ, ਉਹ ਆਪਣੇ ਪੰਜ ਬੱਚੇ ਇੱਕ ਪਤਨੀ ਤੋਂ ਕਰਦਾ, ਪੰਜ ਪਤਨੀਆਂ ਤੇ 25 ਬੱਚੇ। ਉਹ ਜਿਸ ਤਰ੍ਹਾਂ ਹੀ ਬੱਚਾ 5-6 ਸਾਲ ਦਾ ਹੁੰਦਾ ਤੇ ਉਹਨੂੰ ਕਾਰੋਬਾਰ 'ਚ ਲਗਾ ਦਿੰਦਾ। ਕਾਰੋਬਾਰ 'ਚ ਜਿਸ ਤਰ੍ਹਾਂ ਉਹ 16, 17, 18 ਸਾਲਾਂ ਦਾ ਹੁੰਦਾ, ਉਹ ਆਪਣੇ ਪੈਰਾਂ ਤੇ ਖੜ੍ਹਾ ਹੋ ਜਾਂਦਾ। ਤੇ ਸਾਡੇ ਬੱਚੇ ਜਿਹੜੇ ਆ, ਜਿਹੜੀ ਸਾਨੂੰ ਚਿੰਤਾ ਹੁੰਦੀ, ਅਸੀਂ ਇਹਨਾਂ ਨੂੰ ਪੜ੍ਹਾਉਣਾ, ਅਸੀਂ ਇਹਨਾਂ ਨੂੰ ਲਿਖਾਉਣਾ, ਪਰ ਪੜ੍ਹਾਉਣ ਲਿਖਾਉਣ ਦੇ ਨਾਲ ਨਾਲ ਸਾਨੂੰ ਆਪਣੇ ਸਮਾਜ ਦੀ, ਆਪਣੇ ਧਰਮ ਦੀ ਵੀ ਚਿੰਤਾ ਕਰਨੀ ਚਾਹੀਦੀ ਆ ਕਿ ਜੇ ਦੋ ਬੱਚੇ ਘੱਟ ਵੀ ਪੜ੍ਹ ਜਾਣਗੇ ਤੇ ਕੋਈ ਨੁਕਸਾਨ ਨਹੀਂ ਹੋਏਗਾ, ਪਰ ਉਹਦਾ ਦੇਸ਼ ਨੂੰ ਫਾਇਦਾ ਹੋਏਗਾ, ਉਹਦਾ ਧਰਮ ਨੂੰ ਫਾਇਦਾ ਹੋਏਗਾ। ਇਸ ਕਰਕੇ ਇਹ ਚਿੰਤਾ ਛੱਡ ਦਿਓ ਕਿ ਸਾਡੇ ਬੱਚੇ ਘੱਟ ਪੜ੍ਹਨਗੇ। ਜਿਹੜੀ ਇਹ ਸਾਨੂੰ ਦਿਖਾਵੇ ਵਾਲੀ ਜ਼ਿੰਦਗੀ ਹੈ ਨਾ, ਜਿਸ ਤਰ੍ਹਾਂ ਫੋਨ ਲੈਣਾ, ਫੋਨ ਦਾ ਹੀ ਗੱਲ ਛੋਟੀ ਜਿਹੀ, ਅੱਜ ਕੱਲ੍ਹ ਹਰ ਬੰਦੇ ਕੋਲ ਦੋ ਫੋਨ ਆ। ਫੋਨ ਵੀ ਅਸੀਂ ਜੇ ਸਸਤੇ ਯੂਜ਼ ਕਰ ਸਕਦੇ ਹਾਂ ਕਿ 10-20 ਹਜ਼ਾਰ ਰੁਪਏ ਤੱਕ, ਤੇ ਸਾਨੂੰ ਉਹ ਵੀ ਕਰ ਲੈਣੇ ਚਾਹੀਦੇ ਆ, ਪਰ ਕਰਨੇ ਵੀ ਹਿੰਦੁਸਤਾਨ ਦੇ ਚਾਹੀਦੇ ਆ, ਜਿਹੜੇ ਹਿੰਦੁਸਤਾਨ 'ਚ ਬਣ ਰਹੇ ਆ, ਕਿਉਂਕਿ ਅਮਰੀਕਾ ਨੇ ਵੀ ਸਾਨੂੰ 50 ਫੀਸਦੀ ਟੈਕਸ ਲਗਾਇਆ, ਤੇ ਉਹਦਾ ਵੀ ਸਾਨੂੰ ਧਿਆਨ ਦੇਣਾ ਚਾਹੀਦਾ ਕਿ ਜਿਹੜੀਆਂ ਅਮਰੀਕਾ ਦੀਆਂ ਚੀਜ਼ਾਂ ਆ, ਅਸੀਂ ਉਹਨੂੰ ਵੀ ਥੋੜ੍ਹਾ ਜਿਹਾ ਕਿਨਾਰਾ ਕਰੀਏ ਕਿ ਜਿਹੜੀ ਸਾਡੇ ਹਿੰਦੁਸਤਾਨ ਦੀ ਚੀਜ਼ ਬਣਦੀ ਹੈ ਹਿੰਦੁਸਤਾਨ ਵਿੱਚ, ਅਸੀਂ ਉਹਨੂੰ ਪਹਿਲ ਦਈਏ। ਤੇ ਥੋੜ੍ਹਾ ਜਿਹਾ ਵਿਆਹ ਸ਼ਾਦੀਆਂ ਤੇ ਵੀ ਜਿਹੜਾ ਅਸੀਂ ਬਹੁਤ ਜ਼ਿਆਦਾ ਐਕਸੈਸ ਖਰਚਾ ਕਰਦੇ ਆ ਕਿ ਬਈ ਆਪਣਾ ਰਿਸ਼ਤੇਦਾਰਾਂ ਨੂੰ ਦਿਖਾਉਣ ਲਈ, ਉਹਨੂੰ ਜੇ ਅਸੀਂ ਘਟਾਵਾਂਗੇ, ਫਿਰ ਸਾਨੂੰ ਚਾਰ ਬੱਚੇ ਨਹੀਂ ਚੁੱਭਣਗੇ, ਬੱਚੇ ਪੜ੍ਹਨਗੇ ਵੀ ਤੇ ਸੈੱਟ ਵੀ ਹੋਣਗੇ।
ਤਾਂ ਬਿਲਕੁਲ ਲਖਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਵਧੀਆ ਸਾਡੇ ਨਾਲ ਵਿਚਾਰ ਚਰਚਾ ਕੀਤੀ ਹੈ ਔਰ ਵਿਚਾਰ ਚਰਚਾ ਬਣਦੀ ਵੀ ਸੀ, ਕਿਉਂਕਿ ਦੇਸ਼ ਦੀ ਗੱਲ ਹੈ, ਧਰਮ ਦੀ ਗੱਲ ਹੈ ਔਰ ਧਰਮ ਤੇ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀ ਗੱਲ ਹੈ। ਜਿਸ ਤਰ੍ਹਾਂ ਦੇਸ਼ ਦੀ ਆਬਾਦੀ ਵੱਧ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਨਾਤਨੀਆਂ ਦਾ ਜਿਹੜਾ ਉਹ ਕੀ ਹਸ਼ਰ ਹੋਵੇਗਾ ਔਰ ਕੀ ਮਾਹੌਲ ਹੋਵੇਗਾ ਪੰਜਾਬ ਦਾ, ਦੇਸ਼ ਦਾ, ਉਹ ਕਾਫੀ ਚਿੰਤਾ ਦਾ ਵਿਸ਼ੇ ਹੈ। ਔਰ ਤੁਹਾਨੂੰ ਸਾਡੀ ਪੇਸ਼ਕਸ਼ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ ਔਰ ਅਸੀਂ ਇੰਤਜ਼ਾਰ ਕਰਾਂਗੇ ਤੁਹਾਡੇ ਫੀਡਬੈਕ ਦਾ। ਨਮਸਕਾਰ।